ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਜਦ ਮੈਂ ਤੂੰਬੇ ਨੂੰ ਚੀਰਨ ਲੱਗੀ, ਜਦ ਮੈਂ ਤੂੰਬੇ ਨੂੰ ਚੀਰਨ ਲੱਗੀ, ਟੁਕੜੇ ਕੀਤੇ ਚਾਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਜਦ ਮੈਂ ਤੂੰਬੇ ਨੂੰ ਤੜਕਣ ਲੱਗੀ, ਜਦ ਮੈਂ ਤੂੰਬੇ ਨੂੰ ਤੜਕਣ ਲੱਗੀ, ਮੁਸ਼ਕ ਗਿਆ ਬਾਜ਼ਾਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਭੱਜੀ ਭੱਜੀ ਨਣਦ ਵੇਖਣ ਆਈ, ਭੱਜੀ ਭੱਜੀ ਨਣਦ ਵੇਖਣ ਆਈ, ਡਿੱਗ ਗਈ ਪਿੱਠ ਦੇ ਭਾਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਭੱਜੀ ਭੱਜੀ ਨਣਦ ਮੇਰੇ ਸਹੁਰੇ ਕੋਲ ਗਈ, ਭੱਜੀ ਭੱਜੀ ਨਣਦ ਮੇਰੀ ਸਹੁਰੇ ਕੋਲ ਗਈ, ਭਾਬੋ ਨੂੰ ਕੱਢ ਦਿਓ ਬਾਹਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਕਿਵੇਂ ਕੱਢਾਂ ਧੀਏ ਮੇਰੀਏ, ਕਿਵੇਂ ਕੱਢਾਂ ਧੀਏ ਮੇਰੀਏ, ਖਰਚਾ ਰੁਪਈਆ ਹਜ਼ਾਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਭੱਜੀ ਭੱਜੀ ਨਣਦ ਸੱਸ ਕੋਲ ਜਾਂਦੀ ਐ, ਭੱਜੀ ਭੱਜੀ ਨਣਦ ਸੱਸ ਕੋਲ ਜਾਂਦੀ ਐ, ਭਾਬੋ ਨੂੰ ਕੱਢ ਦੋ ਬਾਹਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਕਿਵੇਂ ਕੱਢਾਂ ਧੀਏ ਮੇਰੀਏ, ਕਿਵੇਂ ਕੱਢਾਂ ਧੀਏ ਮੇਰੀਏ, ਪਾਣੀ ਪੀਤਾ ਵਾਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਭੱਜੀ ਭੱਜੀ ਨਣਦ ਜੇਠ ਕੋਲ ਜਾਂਦੀ ਐ, ਭੱਜੀ ਭੱਜੀ ਨਣਦ ਜੇਠ ਕੋਲ ਜਾਂਦੀ ਐ, ਭਾਬੋ ਨੂੰ ਕੱਢ ਦਿਓ ਬਾਹਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਕਿਵੇਂ ਕੱਢਾਂ ਪੈਣ ਮੇਰੀਏ, ਕਿਵੇਂ ਕੱਢਾਂ ਪੈਣ ਮੇਰੀਏ, ਜੰਝ ਗਿਆ ਨਾਲ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਭੱਜੀ ਭੱਜੀ ਨਣਦ ਜਠਾਣੀ ਕੋਲ ਜਾਂਦੀ ਐ, ਭੱਜੀ ਭੱਜੀ ਨਣਦ ਜਠਾਣੀ ਕੋਲ ਜਾਂਦੀ ਐ, ਭਾਬੋ ਨੂੰ ਕੱਢ ਦਿਓ ਬਾਹਰ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ।
ਕਿਵੇਂ ਕੱਢਾਂ ਬੀਬੀ ਰਾਣੀਏ, ਕਿਵੇਂ ਕੱਢਾਂ ਬੀਬੀ ਰਾਣੀਏ, ਕੰਮ ਕਰਾਉਂਦੀ ਨਾਲ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਭੱਜੀ ਭੱਜੀ ਨਣਦ ਮਾਹੀ ਕੋਲ ਜਾਂਦੀ ਏ, ਭੱਜੀ ਭੱਜੀ ਨਣਦ ਮਾਹੀ ਕੋਲ ਜਾਂਦੀ ਏ, ਭਾਬੋ ਨੂੰ ਕੱਢ ਦਿਓ ਬਾਹਰ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਬਾਹਰੋਂ ਆਇਆ ਅੱਕਿਆ ਥੱਕਿਆ, ਬਾਹਰੋਂ ਆਇਆ ਅੱਕਿਆ ਥੱਕਿਆ, ਨਿਕਲ ਘਰ ਦੀ ਨਾਰ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਬਾਹਰ ਕੱਢ ਕੇ ਆਟਾ ਗੁੰਨਿਆ, ਬਾਹਰ ਕੱਢ ਕੇ ਆਟਾ ਗੁੰਨਿਆ, ਹੋ ਗਿਆ ਲਾਲੋ ਲਾਲ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਆਟਾ ਗੁੰਨ ਕੇ ਅੱਗ ਮਚਾਈ, ਆਟਾ ਗੁੰਨ ਕੇ ਅੱਗ ਮਚਾਈ, ਸੜ ਗਏ ਮੁੱਛ ਦੇ ਵਾਲ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਮੋਟੀਆਂ ਮੋਟੀਆਂ ਚਾਰ ਪਕਾਈਆਂ, ਮੋਟੀਆਂ ਮੋਟੀਆਂ ਚਾਰ ਪਕਾਈਆਂ, ਖਾਵਾਂਗੇ ਲੂਣ ਦੇ ਨਾਲ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਅੱਧੀ ਰਾਤੀ ਖਾਵਣ ਲੱਗਾ, ਅੱਧੀ ਰਾਤੀ ਖਾਵਣ ਲੱਗਾ, ਖੜੇ ਪਰੌਣੇ ਚਾਰ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ। ਕੋਠੇ ਚੜ੍ਹ ਕੇ ਕੂਕਣ ਲੱਗਾ, ਕੋਠੇ ਚੜ੍ਹ ਕੇ ਕੂਕਣ ਲੱਗਾ, ਮੁੜਿਆ ਘਰ ਦੀ ਨਾਰ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਮੁੜਿਆ ਘਰ ਦੀ ਨਾਰ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ।